ਨਮਸਕਾਰ ਜੀ, welcome Samana Today news. Shri Brahmdev ji Maharaj Ganganagar ਵਾਲਿਆਂ ਦਾ ਅਗਰਵਾਲ ਧਰਮਸ਼ਾਲਾ ਵਿਖੇ ਪਹੁੰਚਣ ਤੇ ਸ਼ਹਿਰ ਵਾਸੀਆਂ ਵੱਲੋਂ ਸਵਾਗਤ ਕੀਤਾ ਗਿਆ। ਅਗਰਵਾਲ ਧਰਮਸ਼ਾਲਾ ਵਿੱਚ ਗੁਰੂ ਜੀ ਲਈ ਇੱਕ ਰਸੋਈ ਦੀ ਆਯੋਜਨਾ ਸੇਵਾ ਸੀਤਾਰਾਮ ਗੁਪਤਾ ਅਤੇ ਉਹਨਾਂ ਦੇ ਪੁੱਤਰ ਰਮ- ਰਮਨ ਗੁਪਤਾ ਵੱਲੋਂ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਬਣਵਾਈ ਗਈ ਹੈ। ਇਸ ਮੌਕੇ ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ ਅਤੇ ਸਵਾਮੀ ਬ੍ਰਹਮਦੇਵ ਜੀ ਮਹਾਰਾਜ ਜੀ ਨੇ ਕਿਹਾ ਕਿ ਭਗਤਾਂ ਵੱਲੋਂ ਕੀਤੀ ਗਈ ਸੇਵਾ ਸ਼ਲਾਘਾਯੋਗ ਹੈ। ਗੁਰੂ ਜੀ ਪੂਰਨਿਮਾ ਮੌਕੇ ਹਰ ਸਾਲ ਦੀ ਤਰ੍ਹਾਂ ਗੰਗਾ ਨਗਰ ਤੋਂ ਬ੍ਰਹਮਦੇਵ ਜੀ ਆਪਣੇ ਭਗਤਾਂ ਨੂੰ ਆਸ਼ੀਰਵਾਦ ਦੇਣ ਲਈ ਸਮਾਣਾ ਪਹੁੰਚੇ ਹਨ। ਬ੍ਰਹਮਦੇਵ ਜੀ ਵੱਲੋਂ ਰਸੋਈ ਬਣਾਉਣ ਲਈ ਆਪਣੇ ਭਗਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਡਾਕਟਰ ਹੇਮਰਾਜ ਵੱਲੋਂ ਇੱਕ ਵਾਟਰ ਕੂਲਰ ਵੀ ਲਗਾਇਆ ਗਿਆ, ਉਹਨਾਂ ਦਾ ਵੀ ਧੰਨਵਾਦ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਭਗਤ ਹਾਜ਼ਰ ਸਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਮੈਂ ਸਭ ਤੋਂ ਪਹਿਲਾਂ ਤਾਂ ਆਪਣੀ ਕਮੇਟੀ ਵੱਲੋਂ ਸੰਤਾਂ ਦਾ ਬਹੁਤ ਵੱਡਾ ਸਾਡੇ ਤੇ ਹੱਥ ਰਿਹਾ ਹਮੇਸ਼ਾ। ਜਦੋਂ ਮੈਂ ਪਹਿਲਾਂ ਵੀ ਪ੍ਰਧਾਨ ਸੀ, ਉਦੋਂ ਵੀ ਸੰਤਾਂ ਨੇ ਕਈ ਉਦਘਾਟਨ ਕੀਤੇ। ਹੁਣ ਵੀ ਮੈਨੂੰ ਬੜਾ ਸੁਭਾਗਿਆ ਪ੍ਰਾਪਤ ਹੋਇਆ, ਇੱਕ ਸੰਤ ਕਿਚਨ ਬਣਾਈ ਹੈ ਅਸੀਂ। ਜਿਹੜੇ ਆਪਣੇ ਸੀਤਾਰਾਮ ਗੁਪਤਾ ਜੀ ਨੇ, ਉਹਨਾਂ ਦੇ ਬੇਟੇ ਰਮਨ ਗੁਪਤਾ ਜੀ ਸਾਡੇ ਮੈਂਬਰ ਵੀ ਨੇ, ਮੇਰਾ ਛੋਟਾ ਭਰਾ ਵੀ ਆ ਉਹ। ਉਹਨਾਂ ਨੇ ਇਸ ਰਸੋਈ ਦਾ ਯੋਗਦਾਨ ਵੀ ਪਾਇਆ। ਇਹਨਾਂ ਨੇ ਕਿਹਾ ਪਿਛਲੇ ਪੰਦਰਾਂ ਕੁ ਦਿਨ ਪਹਿਲਾਂ ਵੀ ਸੰਤ ਆ ਰਹੇ ਨੇ ਉਰੇ ਧਰਮਸ਼ਾਲਾ 'ਚ, ਵੀ ਇੱਕ ਰਸੋਈ ਬਣਾਓ, ਵੀ ਖਰਚਾ ਅਸੀਂ ਕਰਾਂਗੇ। ਮੈਂ ਸੀਤਾਰਾਮ ਗੁਪਤਾ ਜੀ ਦਾ, ਰਮਨ ਜੀ ਦਾ, ਉਹਨਾਂ ਦੇ ਸਾਰੇ ਪਰਿਵਾਰ ਦਾ ਧੰਨਵਾਦ ਕਰਦਾ ਆਪਣੀ ਕਮੇਟੀ ਵੱਲੋਂ ਅਤੇ ਸੰਤਾਂ ਦਾ, ਗੰਗਾ ਨਗਰ ਵਾਲਿਆਂ ਦਾ ਕੋਟੇ ਕੋਟੇ ਧੰਨਵਾਦ ਆ ਵੀ ਸਾਡੀ ਕਮੇਟੀ ਤੇ ਹਮੇਸ਼ਾ ਆਸ਼ੀਰਵਾਦ ਬਣਿਆ ਰਹਿੰਦਾ।
ਵਾਟਰ ਕੂਲਰ,
ਹਾਂ, ਵਾਟਰ ਕੂਲਰ ਪਿੱਛੇ ਪਿਛਲੇ ਹਫਤੇ ਆਪਣੇ ਡਾਕਟਰ ਹੇਮਰਾਜ ਜੀ ਨੇ ਆਪਣੀ ਪਤਨੀ ਦੀ ਯਾਦ ਵਿੱਚ ਦਿੱਤਾ ਤੀ, ਬਰਸੀ ਤੀ, ਉਹ ਹੁਣ ਚਾਲੂ ਕਰਤਾ ਸੀ। ਮੈਂ ਡਾਕਟਰ ਹੇਮਰਾਜ ਜੀ ਦਾ ਵੀ ਬਹੁਤ ਅਤੀ ਧੰਨ ਪਰਉਪਕਾਰੀਆਂ ਧੰਨਵਾਦ ਵੀ ਕਰਦਾ ਉਹਨਾਂ ਦਾ ਦਿਲ ਤੋਂ, ਕਿਉਂਕਿ ਆਪ ਉਹ ਖੁਦ ਕੈਨੇਡਾ ਚਲੇ ਗਏ। ਉਹਨਾਂ ਨੇ ਵੀ ਇੱਛਾ ਤੀ ਵੀ ਧਰਮਸ਼ਾਲਾ 'ਚ ਮੈਂ ਕੋਈ ਨਾ ਕੋਈ ਚੀਜ਼ ਦੇਵਾਂ। ਅਸੀਂ ਜ਼ਰੂਰਤ ਨੂੰ ਦੇਖਦੇ ਹੋਏ ਪਾਣੀ ਦੀ, ਕਿਉਂਕਿ ਉਰੇ ਯਾਤਰੀ ਬੜੇ ਆਉਂਦੇ ਨੇ, ਆਲੇ ਦੁਆਲੇ ਦੁਕਾਨਦਾਰ, ਬੱਚੇ ਪਾਣੀ ਪੀਂਦੇ ਨੇ, ਜਦੋਂ ਉਹਨਾਂ ਨੂੰ ਸਕੂਨ ਮਿਲਦਾ ਠੰਡਾ ਪਾਣੀ। ਮੈਂ ਇਸ ਕਰਕੇ ਆਪਣੀ ਕਮੇਟੀ ਵੱਲੋਂ ਡਾਕਟਰ ਹੇਮਰਾਜ ਜੀ ਗੋਇਲ ਦਾ ਵੀ ਧੰਨਵਾਦ ਕਰਦਾ।
कि गुरु पूर्णिमा के इस महोत्सव के उपलक्ष्य में और अग्रवाल धर्मशाला प्रबंध समिति की ओर से ये संतों के लिए जो रसोई तैयार करवाई गई है, इसके लिए हम इनके बहुत बहुत धन्यवादी हैं। इस रसोई की सेवा श्री सीताराम जी और उनके पूरे परिवार ने अपने दादाजी के याद में बनवाई है, उनका भी बहुत बहुत धन्यवाद। अग्रवाल धर्मशाला इस शहर की अग्रणी धर्मशाला है, जिसमें हर प्रकार की सुविधा उपलब्ध है। बड़े बड़े यज्ञ हवन भंडारे यहाँ होते रहते हैं और हमारे प्रधान जी जो दोबारा फिर प्रधान चुने गए हैं, वो बहुत बढ़ चढ़ करके सेवा कर रहे हैं। हम यही कहेंगे कि उनको परमात्मा शक्ति दे, लंबी उम्र दे और इसी प्रकार सेवा करते रहें। पूरी समिति का बहुत बहुत धन्यवाद। सभी सुखी रहें।
और पूरा समाना मंडी के जितने दानवीर हैं, उनका भी बहुत बहुत धन्यवाद, जो यहाँ भी दान करते हैं और श्री गंगानगर के अंध विद्यालय के बच्चों के लिए भी दान करते हैं। सारे दानवीरों का बहुत बहुत धन्यवाद। जय श्री राम।